ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। 9 ਕੰਟਰੋਲ ਰੂਮ, 32 ਪਿੰਡਾਂ ਨੂੰ ਬਿਜਲੀ ਸਪਲਾਈ ਦੇਣ ਵਾਲੇ 31 ਮੁਲਾਜ਼ਮਾਂ ਦੀਆਂ ਬਿਲਡਿੰਗਾਂ ਹੇਠ ਆ ਕੇ ਜਾ ਸਕਦੀਆਂ ਹਨ ਕੀਮਤੀ ਜਾਨਾਂ। ਪਹਿਲੀ ਬਾਰਿਸ਼ ਨਾਲ ਪੰਜਾਬ ਰਾਜ ਬਿਜਲੀ ਬੋਰਡ ਸਬ ਡਿਵੀਜ਼ਨ ਮੰਡੀ ਬਰੀਵਾਲਾ ਸਰਾਏ ਨਾਗਾ ਵਰਕ ਦਫ਼ਤਰ ਬਣਿਆ ਬਠਿੰਡੇ ਵਾਲੀ ਝੀਲ। ਦਫ਼ਤਰੀ ਰਿਕਾਰਡ, ਕੰਪਿਊਟਰ, ਐਲਸੀਡੀਆਂ ਆਦਿ ਸਮਾਨ ਪਾਣੀ ਵਿੱਚ ਰੁੜ੍ਹ ਜਾਣ ਦਾ ਖਤਰਾ। 31 ਮੁਲਾਜ਼ਮਾਂ ਵੱਲੋਂ ਦਫ਼ਤਰੋਂ ਬਾਹਰ ਬੈਠ ਕੇ ਵਿਖੇ ਗੈਰ ਕਾਨੂੰਨੀ ਤਰੀਕੇ ਨਾਲ ਚਲਾਇਆ ਜਾ ਰਿਹਾ ਪੰਜਾਬ ਰਾਜ ਬਿਜਲੀ ਬੋਰਡ ਦਾ ਦਫ਼ਤਰ ਪਹਿਲੀ ਬਾਰਿਸ਼ ਨਾਲ ਹੀ ਧਾਰਨ ਕਰ ਗਿਆ ਬਠਿੰਡੇ ਵਾਲੀ ਝੀਲ ਦਾ ਰੂਪ। ਦਫ਼ਤਰੀ ਫਾਈਲਾਂ, ਕੰਪਿਊਟਰ, ਐਲਸੀਡੀਆਂ ਪਾਣੀ ਵਿੱਚ ਰੁੜ੍ਹ ਜਾਣ ਤੋਂ ਇਲਾਵਾ 31 ਮੁਲਾਜ਼ਮਾਂ ਦੀਆਂ ਜਾਨਾਂ ਨੂੰ ਵੀ ਖਤਰਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਹਿਕਮੇ ਦੇ ਉੱਚ ਅਧਿਕਾਰੀਆਂ ਤੋਂ ਮਿਲੀ ਜਾਣਕਾਰੀ ਤੋਂ ਪਤਾ ਲੱਗਿਆ ਕਿ 1965 ਤੋਂ ਬਣੀਆਂ ਪੁਰਾਣੀਆਂ ਬਿਲਡਿੰਗਾਂ ਦਾ ਖਸਤਾ ਹਾਲਤ ਹੋਣ ਕਰਕੇ ਮੁਰੰਮਤ ਕਰਾਉਣ ਲਈ ਸਮੇਂ-ਸਮੇਂ ਦੇ ਕਈ ਐਸਡੀਓ ਸਾਹਿਬਾਨਾਂ ਵੱਲੋਂ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਲਿਖਤੀ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਉੱਚ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਜ਼ਿਕਰਯੋਗ ਹੈ ਕਿ ਇਹ ਗੱਲ ਹੈ ਕਿ ਉਕਤ ਦੱਸਿਆ ਗਿਆ ਦਫ਼ਤਰ ਆਮ ਖੇਤਾਂ ਨਾਲੋਂ 5 ਫੁੱਟ ਨੀਵਾਂ ਹੋਣ ਕਰਕੇ ਆਸ-ਪਾਸ ਦੇ ਖੇਤਾਂ ਦਾ ਪਾਣੀ ਵੀ ਇਸ ਦਫ਼ਤਰ ਵਿੱਚ ਜਮ੍ਹਾਂ ਹੋ ਜਾਂਦਾ ਹੈ, ਜਿਸ ਕਾਰਨ ਹੁਣ ਦੀ ਤਰ੍ਹਾਂ ਪਹਿਲਾਂ ਵੀ ਕਈ ਵਾਰ ਦਫ਼ਤਰ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਦੂਸਰੇ ਪਾਸੇ ਇਸ ਇਲਾਕੇ ਦੇ ਲੋਕਾਂ ਅਤੇ ਸਮਾਜ ਸੇਵੀ ਆਗੂਆਂ ਵੱਲੋਂ ਮਹਿਕਮਾ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਇਸ ਦਫ਼ਤਰ ਦੀ ਜਗ੍ਹਾ ਹਾਸਲ ਕਰਕੇ ਕਿਸੇ ਉੱਚੀ ਜਗ੍ਹਾ ਤੇ ਬਣਾਇਆ ਜਾਵੇ। ਇਸ ਸੰਬੰਧੀ ਮਹਿਕਮੇ ਦੇ ਐਕਸੀਅਨ ਸੁਮਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵਾਰ-ਵਾਰ ਫੋਨ ਲਾਉਣ ਦੇ ਬਾਵਜੂਦ ਵੀ ਐਕਸੀਅਨ ਸਾਹਿਬ ਵੱਲੋਂ ਫੋਨ ਨਾ ਚੁੱਕਣ ਦੀ ਖੇਚਲ ਕੀਤੀ ਗਈ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਇਸ ਵੇਲੇ ਅਸੀਂ ਜਿਹੜਾ ਕਿ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਨਾਮ ਤੇ ਚੱਲ ਰਿਹਾ ਪਾਵਰ ਕਾਰਪੋਰੇਸ਼ਨ ਦਫ਼ਤਰ ਬਿਜਲੀ ਬੋਰਡ ਦਾ ਸਬ ਡਿਵੀਜ਼ਨ ਮੰਡੀ ਬਰੀਵਾਲਾ, ਉਹ ਇਸ ਸਮੇਂ ਜਿਹੜਾ ਸੀ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕਿਆ, ਜਿਹੜਾ ਕਿ ਸਾਜ਼ੋ ਸਮਾਨ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਉਹ ਖਤਰੇ ਦੇ ਵਿੱਚ ਹਨ। ਇੱਥੋਂ ਤੱਕ ਕਿ ਜਿਹੜਾ ਅਮਲਾ ਹੈ, ਦਫ਼ਤਰੀ ਅਮਲਾ, ਉਹ ਵੀ ਖਤਰੇ ਦੇ ਸਾਏ ਹੇਠ ਤੁਰਿਆ। ਮੈਂ ਸਾਰੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿੱਥੇ ਤੱਕ ਇੱਥੇ ਕੋਈ ਵੀ ਚੀਜ਼ ਜਿਹੜੀ ਉਹ ਬਚੀ ਨਹੀਂ ਹੈਗੀ ਤੇ ਜਿੰਨੇ ਕਰਮਚਾਰੀ ਆ ਉਹ ਆਪਣੀ ਜਾਨ ਬਚਾਉਂਦੇ ਹੋਏ ਬਾਹਰ ਨਿਕਲ ਕੇ ਸੁਰੱਖਿਅਤ ਜਗ੍ਹਾ ਤੇ ਖੜ੍ਹੇ ਆ। ਪਰ ਇਸ ਤੋਂ ਪਹਿਲਾਂ ਵੀ ਕਿੰਨੀ ਵਾਰ ਇਹ ਜਿਹੜੀ ਸਬ ਡਿਵੀਜ਼ਨ ਮੰਡੀ ਬਰੀਵਾਲਾ ਹੈ, ਇਹ ਗਲਤ ਤਰੀਕੇ ਨਾਲ ਗਲਤ ਜਗ੍ਹਾ ਤੇ ਚੱਲ ਰਹੀ ਸੀ, ਕਿਉਂਕਿ ਜਿਹੜਾ ਇਹਦਾ ਅਸਲੀ ਦਫ਼ਤਰ ਤੇ ਜਿਹੜਾ ਅਸਲੀ ਬਣਨਾ ਚਾਹੀਦਾ ਉਹ ਜਗ੍ਹਾ ਹੈਗੀ ਆ ਜੀ ਬਰੀਵਾਲਾ। ਬਰੀਵਾਲਾ ਵਿੱਚੋਂ ਚੁੱਕਿਆ ਇੱਥੇ ਦਫ਼ਤਰ ਚਲਾਇਆ ਜਾ ਰਿਹਾ, ਜਗ੍ਹਾ ਨਾ ਹੋਣ ਕਰਕੇ। ਸਾਡੀਆਂ ਮਾੜੀਆਂ ਸਰਕਾਰਾਂ ਅਤੇ ਉੱਚ ਅਧਿਕਾਰੀ ਜਿਹੜੇ ਕਿ ਧਿਆਨ ਨਹੀਂ ਦੇ ਰਹੇ। ਇੱਧਰਲੇ ਪਾਸੇ ਮੈਂ ਬਰੀਕੀ ਨਾਲ ਉੱਚ ਅਧਿਕਾਰੀਆਂ ਤੇ ਸੂਬਾ ਸਰਕਾਰ ਦੇ ਧਿਆਨ 'ਚ ਲਿਆਉਣ ਲਈ ਕਹਿ ਰਿਹਾ ਕਿ ਵੇਖੋ, ਕਰਮਚਾਰੀਆਂ ਵੱਲੋਂ ਆਪਣੇ ਬੱਚਿਆਂ ਦੀ ਤਰ੍ਹਾਂ ਜਿਹੜੀਆਂ ਕੋਈ ਦਫ਼ਤਰੀ ਕਾਰੋਬਾਰ ਨਾਲ ਸੰਬੰਧਿਤ ਰੱਖਦੀਆਂ ਫਾਈਲਾਂ, ਉਹ ਕਿਸ ਤਰ੍ਹਾਂ ਉੱਚੀ ਥਾਂ ਤੇ ਰੱਖ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਜਿਹੜਾ ਇਹ ਵੱਧਦਾ ਹੀ ਜਾ ਰਿਹਾ ਹੈ। ਬਿਲਕੁਲ ਸਾਰੀ ਜਿੰਨੀ ਵੀ ਚੀਜ਼ ਹੈਗੀ ਹੈ ਇੱਥੇ, ਕੰਪਿਊਟਰ ਸਿਸਟਮ, LCDਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਹਨ। ਇੱਧਰਲੇ ਪਾਸੇ ਦਿਖਾਉਣਾ ਕਿ ਇੱਕ ਮਿਸ ਹੈ ਕਿ ਉਹ ਵੀ ਪਾਣੀ ਨਾਲ ਭਰ ਚੁੱਕੀ ਹੈ। ਇੱਧਰਲੇ ਪਾਸੇ ਆ SDO ਸਾਹਿਬ ਦਾ ਦਫ਼ਤਰ ਹੈ ਜਿਹੜਾ ਆ, ਪੂਰੀ ਤਰ੍ਹਾਂ ਬਰੀਕੀ ਨਾਲ ਦੇਖਿਆ ਜਾਵੇ ਤਾਂ ਇਹ ਪਾਣੀ ਵਿੱਚ ਘਿਰ ਚੁੱਕਿਆ ਹੈ ਤੇ ਇੱਥੇ ਕੋਈ ਵੀ ਜਿਹੜਾ ਮੁਲਾਜ਼ਮ ਹੈਗਾ ਉਹ ਬਾਹਰ ਨਿਕਲ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਮਾਰਤਾਂ ਨੂੰ ਇੰਨਾ ਜ਼ਿਆਦਾ ਖਸਤਾ ਹੋ ਚੁੱਕੀਆਂ ਵੀ ਇਹ ਵਰ੍ਹਦੇ ਮੀਂਹ ਦੇ ਵਿੱਚ ਕੁਛ ਵੀ ਇਸ ਸਮੇਂ ਹੋ ਸਕਦਾ। ਇੱਧਰ ਦੇਖਿਆ ਜਾਵੇ, ਸਾਰਾ LCD ਇਹ ਉਹ ਸਮਾਨ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਦਿਖਾਈ ਦੇ ਰਿਹਾ ਜੀ। ਇਹ ਦੇਖੋ ਜੀ, ਸਾਰਾ ਸਿਸਟਮ ਜਿਹੜਾ ਇਹ ਤਹਿਸ ਨਹਿਸ ਹੋਣ ਜਾ ਰਿਹਾ ਹੈ। ਮਹਿਕਮੇ ਦੇ ਉੱਚ ਅਧਿਕਾਰੀ ਤੇ ਸਾਡੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ, ਸਰਕਾਰ ਨੂੰ ਚਲਾਉਣ ਵਾਲੇ, ਜ਼ਿੰਮੇਵਾਰ ਸਮਝਣ ਵਾਲੇ ਆਪਣੇ ਆਪ ਨੂੰ, ਇਹ ਬਿਲਕੁਲ ਧਿਆਨ ਨਹੀਂ ਦੇ ਰਹੇ। ਇਸ ਕਰਕੇ ਜਿਹੜੀ ਖਤਰੇ ਦੀ ਸਥਿਤੀ ਇੱਥੋਂ ਤੱਕ ਵੱਧ ਚੁੱਕੀ ਹੈ ਕਿ ਇੱਥੇ ਜਿਹੜਾ ਕਰੰਟ ਚੱਲ ਰਿਹਾ ਹੈ, ਉਹ ਵੀ ਬਹੁਤ ਡਰ ਡਰ ਕੇ ਕਵਰੇਜ ਕਰਨੀ ਪੈਂਦੀ ਹੈ। ਉਧਰੋਂ ਤਾਂ ਜਿਹੜੀ ਲਾਈਟ ਚੱਲ ਰਹੀ ਆ ਤੇ ਦੂਜੇ ਪਾਸੇ ਜਿਹੜਾ ਥੱਲੇ ਪਾਣੀ ਆ, ਉਹ ਕਮਰੇ ਭਰੇ ਪਏ ਆ, ਕਿਸੇ ਵੇਲੇ ਵੀ ਸ਼ਾਰਟ ਸਰਕਟ ਹੋ ਕੇ। ਅਸੀਂ ਬਹੁਤ ਹੀ ਬਰੀਕੀ ਨਾਲ ਜਿਹੜੀ ਇਹਦੀ ਕਵਰੇਜ ਆ ਉਹ ਦਰਸ਼ਕਾਂ ਨੂੰ ਨਹੀਂ ਦਿਖਾ ਸਕਦੇ, ਕਿਉਂਕਿ ਜਿਹੜਾ ਉਹ ਪਾਣੀ ਆ ਉਹ ਇੱਥੇ ਫਿਰ ਰਿਹਾ। ਇੱਧਰਲੇ ਪਾਸੇ ਸਾਰੀਆਂ ਇਮਾਰਤਾਂ ਜਿਹੜੀਆਂ, ਇਹਨਾਂ ਦੀ ਹਾਲਤ ਖਸਤਾ ਹੋ ਚੁੱਕੀ ਆ ਕਿਸੇ ਸਮੇਂ ਵੀ। ਇਹ SDO ਸਾਹਿਬਾਨ ਦਾ ਦਫ਼ਤਰ ਹੈ। ਬਾਕੀ ਜਿਹੜੀਆਂ ਚੀਜ਼ਾਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਹੋਇਆ ਹੈ। ਇਸ ਤੋਂ ਪਹਿਲਾਂ ਮੀਡੀਆ ਕਰਮੀਆਂ ਵੱਲੋਂ ਵੀ ਬਹੁਤ ਕੋਸ਼ਿਸ਼ ਕੀਤੀ ਗਈ ਇਸ ਮੌਸਮ ਨੂੰ ਧਿਆਨ 'ਚ ਰੱਖ ਕੇ ਕਿ ਇਹ ਆਉਣ ਤੋਂ ਪਹਿਲਾਂ ਪਹਿਲਾਂ ਕੋਈ ਪ੍ਰਬੰਧ ਕੀਤਾ ਜਾਵੇ, ਪਰ ਇਸ ਸਮੇਂ ਜਿਹੜੇ ਆ ਕਰਮਚਾਰੀ ਆ, ਉਹਨਾਂ ਦੀਆਂ ਵੀ ਜਾਨਾਂ ਖਤਰੇ ਵਿੱਚ ਪਈਆਂ ਹੋਈਆਂ ਹਨ। ਆਹ ਦੇਖੋ ਜੀ, ਕਿਸ ਤਰ੍ਹਾਂ ਆਪਣੇ ਆਪ ਟੁੱਟਦਾ ਜਾ ਰਿਹਾ ਹੈ ਦਫ਼ਤਰ ਆ। ਇਸ ਤੋਂ ਅੱਗੇ ਵੀ ਮੈਂ ਦਿਖਾਉਣਾ ਕਿ ਆਹ ਸਾਰਾ ਸਿਸਟਮ ਮੰਜ਼ਰ ਕੀ ਬਣਿਆ ਪਿਆ ਵੀ ਇੱਥੇ ਸਾਰਾ ਹਰ ਪਾਸੇ ਖਤਰਾ ਹੈ। ਇੱਧਰਲੇ ਪਾਸੇ ਉੱਚਾ ਹੋਣ ਕਰਕੇ ਜਿਹੜੀ ਇਲਾਕਾ ਭਰ ਦੀ ਜਿਹੜੀ ਸਪਲਾਈ ਆ, ਉਹ ਜ਼ਰੂਰ ਜਾਰੀ ਆ। ਜਿੱਥੇ ਚੰਗਾ ਕੰਮ ਹੋਇਆ, ਉੱਥੇ ਪ੍ਰਸ਼ੰਸਾ ਕਰਦੇ, ਜਿੱਥੇ ਨਿੰਦਣ ਯੋਗ ਹੈ, ਉੱਥੇ ਆ ਨਿੰਦਾ ਕੀਤੀ ਜਾਂਦੀ ਆ ਕਿ ਬਿਲਕੁਲ ਜਿਹੜੇ ਕਰਮਚਾਰੀ ਆ, ਉਹ ਆਪਣੇ ਉੱਚੀ ਜਗ੍ਹਾ ਤੇ ਜਾ ਕੇ, ਮੈਂ ਅੱਗੇ ਵੀ ਦੱਸਿਆ ਕਿ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਆ ਕਿ ਕਿਉਂਕਿ ਜਿਹੜਾ ਜ਼ਿਆਦਾ ਕੰਮ ਵਿਗੜ ਚੁੱਕਿਆ, ਪਾਣੀ ਪਾਣੀ ਦਫ਼ਤਰ ਦੇ ਵਿੱਚ ਹੈਗਾ। ਇਹ ਅਜੇ ਚੱਜ ਨਾਲ ਪਹਿਲੀ ਬਾਰਿਸ਼ ਹੀ ਹੋਈ ਆ, ਜਿਸ ਕਾਰਨ ਇਹ ਕੁਛ ਹੋ ਰਿਹਾ। ਹਾਂ, ਸਾਰਾ ਦਫ਼ਤਰ ਜਿਹੜਾ ਮੈਂ ਦਿਖਾਉਣਾ ਵੀ ਡਿੱਗ ਰਿਹਾ ਸਾਰਾ। ਇੱਥੋਂ ਮੁਲਾਜ਼ਮ ਆ ਜਿਹੜੇ ਉਹ ਆਪਣੀਆਂ ਜਾਨਾਂ ਬਚਾਉਣ ਵਾਸਤੇ ਉੱਚੀ ਜਗ੍ਹਾ ਤੇ ਜਾ ਚੁੱਕੇ, ਜਿਹੜਾ ਸਾਰਾ ਅਮਲਾ ਹੋ ਰਿਹਾ। ਹੁਣ ਦੇਖਣਾ ਇਹ ਜ਼ਰੂਰੀ ਆ ਵੀ ਕੋਈ ਉੱਚ ਅਧਿਕਾਰੀ ਇੱਥੇ ਕੋਈ ਧਿਆਨ ਦਿੰਦਾ ਹੈ ਕਿ ਨਹੀਂ ਦਿੰਦਾ। ਕੁਛ ਕੁ ਅਧਿਕਾਰੀਆਂ ਦੀ ਇੱਧਰਲੀ ਸਾਈਡ ਮੈਨੂੰ ਸ਼ੱਕ ਪਿਆ, ਮੈਂ ਹੋ ਸਕਦਾ ਹੈ ਵੀ ਉੱਚ ਅਧਿਕਾਰੀ ਅਤੇ ਦਰਸ਼ਕਾਂ ਦੇ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕਰਾਂ ਵੀ ਇਹ ਕਿੰਨੀ ਕੁ ਜਿਹੜੀ ਮੁਸ਼ਕਲ ਆ, ਉਹ ਇੱਥੇ ਸਮੱਸਿਆ ਆ ਰਹੀ ਆ। ਸੋ ਇੱਧਰਲੇ ਪਾਸੇ ਅਧਿਕਾਰੀ ਹੈਗੇ ਆ ਜੀ, ਜਿਨ੍ਹਾਂ ਨਾਲ ਕੋਈ ਗੱਲ ਕੀਤੀ ਜਾ ਸਕਦੀ ਆ। ਇੱਧਰ ਸਾਰਾ ਅਮਲਾ ਸੁਰੱਖਿਅਤ ਥਾਂ ਤੇ ਸੁੱਕੀ ਜਗ੍ਹਾ ਤੇ ਆਣ ਕੇ ਆਪਣੀ ਜਾਨ ਨੂੰ ਸੁਰਖਰੂ ਸਮਝ ਰਿਹਾ। ਇੱਥੇ ਪਤਾ ਲੱਗਦਾ ਦੇਖਣ ਤੇ ਕਿ ਸਾਰਾ ਜਿੰਨਾ ਵੀ ਦਫ਼ਤਰੀ ਅਮਲਾ ਹੈਗਾ, ਸਤਿਕਾਰਯੋਗ ਐਸਡੀਓ ਸਾਹਿਬ ਸਮੇਤ ਜਿਹੜੇ ਉਹ ਦਫ਼ਤਰ ਦੇ ਵਿੱਚ ਮੌਜੂਦ ਹੈ। ਸਰ, ਇੱਥੇ ਦਫ਼ਤਰ ਦੇ ਵਿੱਚ ਇੰਨਾ ਪਾਣੀ ਭਰਿਆ ਪਿਆ ਹੈ, ਫਾਈਲਾਂ ਜਿਹੜੀਆਂ ਕਵਰੇਜ ਕੀਤੀ ਆ ਬਿਲਕੁਲ ਖਤਰੇ 'ਚ ਆ, ਸਾਰਾ ਮਸ਼ੀਨਰੀ ਵੀ ਜਿਹੜੀ ਖਤਰੇ 'ਚ ਆ। ਤੇ ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ ਵੀ ਉੱਚ ਅਧਿਕਾਰੀਆਂ ਤੱਕ ਇਹਦੇ ਬਾਰੇ ਕੋਈ ਹੁਣ ਤੱਕ ਲਿਖਿਆ ਨਹੀਂ ਸੀ? ਜੇ ਲਿਖਿਆ ਤੇ ਫਿਰ ਉਹਨਾਂ ਨੇ ਅਮਲ ਕਿਉਂ ਨਹੀਂ ਕੀਤਾ ਇਸ ਗੱਲ ਤੇ ਜੀ?
ਇਹਦੇ ਬਾਰੇ ਹੁਣੇ ਥੋੜ੍ਹੇ ਦਿਨ ਹੀ ਹੋਏ ਲਿਖੇ ਨੂੰ ਜ਼ਿਆਦਾ ਨੂੰ। ਪਿਛਲੇ ਸਾਲ ਵੀ ਲੈਟਰ ਲਿਖੇ ਸੀ।
ਜੀ।
ਪਰ ਉਦੋਂ ਇੰਨਾ ਪਾਣੀ ਵਗੈਰਾ ਨਹੀਂ ਆਇਆ ਸੀ।
ਜੀ।
ਹੁਣ ਅਸੀਂ 5-4 ਦਿਨਾਂ ਤੋਂ ਲਗਾਤਾਰ ਲਿਖ ਰਹੇ ਹਾਂ ਤੇ
ਸਰ, ਇਹ ਜਿਹੜਾ ਮਹਿਕਮੇ ਵੱਲੋਂ ਲੈਟਰ ਲਿਖਿਆ ਜਾਂਦਾ ਜਾਂ ਬੇਨਤੀ ਪੱਤਰ ਲਿਖਿਆ ਜਾਂਦਾ ਹੈ, ਇਹ ਕਿਸ ਉੱਚ ਅਧਿਕਾਰੀ ਨੂੰ ਲਿਖਿਆ ਜਾਂਦਾ ਹੈ?
ਅਸੀਂ ਤਾਂ ਆਪਣੇ ਐਕਸੀਅਨ ਸਾਹਿਬ ਨੂੰ ਲਿਖਾਂਗੇ।
ਐਕਸੀਅਨ ਸਾਹਿਬ ਨੂੰ। ਤੇ ਇਸ ਤੋਂ ਇਲਾਵਾ ਜਿਹੜੇ ਕੋਈ ਐਮਐਲਏ ਹੈਗਾ, ਕੋਈ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਆ, ਇਹਨਾਂ ਤੱਕ ਨਹੀਂ ਕੋਈ ਅਪਰੋਚ ਕਰਨ ਦੀ ਹੈਗੀ ਪਾਵਰ ਆਪਣੇ ਕੋਲ?
ਅਜੇ ਤੱਕ ਤਾਂ ਨਹੀਂ ਕੀਤੀ ਗਈ, ਕਿਉਂਕਿ ਪਾਣੀ ਐਤਕੀ ਹੁਣੇ ਹੀ ਜ਼ਿਆਦਾ ਆਇਆ, ਅੱਜ ਹੀ ਆਇਆ ਜ਼ਿਆਦਾ, ਪਿਛਲੀ ਵਾਰੀ ਨਹੀਂ ਪਾਣੀ ਆਇਆ ਸੀ।
ਸਰ,
ਹੁਣ ਕਾਰਵਾਈ ਚੱਲ ਰਹੀ ਹੈ ਜੀ ਉੱਪਰ ਸਾਡੇ ਅਫੀਸਰਾਂ ਨਾਲ।
ਸਰ, ਇਹ ਕਿੰਨੀ ਖਸਤਾ ਹਾਲਤ ਆ ਕਮਰਿਆਂ ਦੀ, ਜਿਹੜੇ ਮਕਾਨ ਆ ਪੂਰੀ ਤਰ੍ਹਾਂ ਡਿੱਗਣ ਯੋਗ ਆ, ਤੇ ਤੁਸੀਂ ਫਿਰ ਵੀ ਇੱਥੇ ਬੈਠੇ ਕੰਮ ਕਰ ਰਹੇ ਹੋ, ਡਰ ਨਹੀਂ ਲੱਗਦਾ ਤੁਹਾਨੂੰ ਜੀ?
ਡਰ ਤਾਂ ਲੱਗਦਾ ਜੀ, ਫਿਰ ਹੁਣ ਕੰਮ ਤਾਂ ਕਰਨਾ ਹੀ ਹੈ।
ਫਿਰ ਇਹ ਉੱਚ ਅਧਿਕਾਰੀ
ਚੱਲ ਰਹੀ ਹੈ ਜੀ ਕਾਰਵਾਈ ਉੱਚ ਅਧਿਕਾਰੀਆਂ ਨਾਲ, ਬਹੁਤ ਜਲਦੀ ਜਿਹੜਾ ਇਹਦਾ ਹੱਲ ਕਰ ਦਿੱਤਾ ਜਾਊਗਾ। ਕੋਈ ਪ੍ਰਾਈਵੇਟ ਬਿਲਡਿੰਗ ਲੈ ਕੇ ਨਾ ਬਾਹਰ ਸ਼ਿਫਟ ਕਰ ਦਿੱਤਾ ਜਾਊਗਾ।
ਸਰ, ਪ੍ਰਾਈਵੇਟ 'ਚ ਫਿਰ ਉਹੀ ਆ, ਜਿਵੇਂ ਭਵ ਤਹਿਸੀਲ ਬਰੀ ਵਾਲਾ ਤੇ ਚੱਲ ਰਿਹਾ, ਇੱਥੋਂ ਫਿਰ ਉਦੋਂ ਸ਼ਿਫਟਿੰਗ ਹੋਇਆ, ਇੱਥੇ ਆ ਗਿਆ। ਇਹਦਾ ਸਥਾਈ ਹੱਲ ਲੱਭਣ ਦਾ ਕੋਈ ਤਰੀਕਾ ਨਹੀਂ ਹੈ ਜਿਹਦੇ ਨਾਲ ਪੱਕੇ ਤੌਰ ਤੇ ਹੀ ਇਹ ਦਫ਼ਤਰ ਜਿਹੜਾ ਉਹ ਸਥਿਰ ਰਹਿ ਸਕੇ ਇੱਕ ਜਗ੍ਹਾ ਕੋਈ?
ਇੱਕ ਵਾਰੀ ਤਾਂ ਟੈਂਪਰੇਰੀ ਪ੍ਰਾਈਵੇਟ ਹੀ ਬਿਲਡਿੰਗ ਲੈਣੀ ਪਊ, ਉਸ ਤੋਂ ਬਾਅਦ ਨਵੀਂ ਬਿਲਡਿੰਗ ਦਾ ਕੋਈ ਚੱਲੂਗਾ ਪ੍ਰੋਸੈਸ ਉਦੋਂ ਸ਼ਿਫਟ ਕਰ ਦਿੱਤਾ ਜਾਊਗਾ।
ਜੀ, ਇਹ ਸਨ ਐਸਡੀਓ ਸਾਹਿਬ ਇੱਥੋਂ ਦੇ, ਜੋ ਕਿ ਵਾਰ-ਵਾਰ ਬੇਨਤੀਆਂ ਕਰਦੇ ਰਹੇ ਇਸ ਸਾਰੇ ਸਿਸਟਮ ਨੂੰ ਇਲਾਕੇ ਭਰ ਦੇ ਜਿੰਨਾ ਵੀ ਇੱਕ ਦੇਖਿਆ ਜਾਵੇ ਤਾਂ ਹੁਣ ਇੰਨਾ ਹਾਈਬ੍ਰਿਡ ਕੰਮ ਹੋ ਚੁੱਕਿਆ ਕਿ ਜਿਹੜੇ ਬੱਚੇ ਆ ਉਹ ਤੱਕ ਵੀ ਬਿਜਲੀ ਤੇ ਹੀ ਸਾਰਾ ਕੰਮ ਚੱਲਦਾ ਪਿਆ ਹੈ ਵੀ ਸਾਰਾ ਹੀ। ਤੇ ਜੇਕਰ ਇਹ ਦਫ਼ਤਰ ਵੱਲ ਉੱਚ ਅਧਿਕਾਰੀਆਂ ਜਾਣਾ, ਸੂਬਾ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ 2027 ਦੇ ਵਿੱਚ ਇਲੈਕਸ਼ਨ ਆਉਣਾ, ਇਹ ਜ਼ਰੂਰ ਸਰਕਾਰ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਇੱਥੇ ਤਾਂ ਜਾਨਵਰ ਵੀ ਆਉਣ ਤੋਂ ਕੰਨੀ ਕਤਰਾਉਂਦਾ ਹੈ ਤੇ ਇੱਥੇ ਇੱਕ ਜਿਹੜੇ ਕਰਮਚਾਰੀ ਕੰਮ ਕਰਦੇ ਉਹ ਵੀ ਟੱਬਰ ਟੋਰ ਬਾਗ ਪਰਿਵਾਰ ਵਾਲੇ ਅਸਰ ਜਿਹੜੀ ਜ਼ਿੰਦਗੀ ਖਤਰੇ 'ਚ ਪਾ ਕੇ ਵੀ ਉਹ ਕੰਮ ਕਰ ਰਹੇ ਆ। ਇਸ ਵਾਸਤੇ ਕੋਸ਼ਿਸ਼ ਕਰਦੇ ਆ ਐਸਡੀਓ ਸਾਹਿਬ ਵੀ ਉੱਚ ਅਧਿਕਾਰੀਆਂ ਨਾਲ ਵੀ ਸੰਪਰਕ ਬਣਾਉਣੇ ਆ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਉਹ ਇੱਧਰਲੇ ਪਾਸੇ ਦੇਖਣ ਦਿਖਾਉਣ ਦਾ ਤਰੀਕਾ ਹੈ। ਜਲਦੀ ਹੀ ਇਹ ਸੂਬਾ ਸਰਕਾਰ ਦੇ ਵੀ ਧਿਆਨ ਦੇ ਵਿੱਚ ਲਿਆਂਦਾ ਜਾਊਗਾ ਕਿ ਇੱਥੇ ਜਿਹੜੇ ਘੱਟੋ ਘੱਟ, ਸਰ, ਕਿੰਨੇ ਮੁਲਾਜ਼ਮ ਡਿਊਟੀ ਕਰ ਰਹੇ ਇੱਥੇ ਜੀ?
ਕਲੈਰੀਕਲ ਅਮਲਾ ਟੋਟਲ 31 ਮੁਲਾਜ਼ਮ।
31 ਮੁਲਾਜ਼ਮਾਂ ਦੀ ਜਿਹੜੀ ਹੈਗੀ ਆ ਜਾਨ, ਉਹ ਖਤਰੇ 'ਚ ਆ ਹਰ ਸਮੇਂ। ਬਾਰਿਸ਼ ਤੋਂ ਬਿਨਾਂ ਵੀ ਇਹ ਇਮਾਰਤਾਂ ਜਿਹੜੀਆਂ ਨੁਕਸਾਨ ਕਰ ਸਕਦੀਆਂ ਡਿੱਗ ਕੇ।
ਕਰ ਸਕਦੀਆਂ ਜੀ।
ਠੀਕ ਹੈ ਸਰ, ਧੰਨਵਾਦ।